ਆਕਲੈਂਡ ਦੀ ਮੇਅਰ ਚੋਣ ਹੁਣ ਸਿਰਫ ਇੱਕ ਹਫ਼ਤਾ ਦੂਰ ਹੈ, ਪਰ ਮੈਦਾਨ ਦੇ ਵਿੱਚ ਸਭ ਤੋਂ ਵੱਡਾ ਵਿਵਾਦ ਵੇਨ ਬਰਾਊਨ ਦਾ ਰਵੱਈਆ ਬਣਿਆ ਹੋਇਆ ਹੈ। ਜੀ ਹਾਂ, ਉਹੀ ਵੇਨ ਬਰਾਊਨ ਜਿਹਨੇ ਈਮੇਲ ਤੇ ਲੋਕਾਂ ਨੂੰ ਗਾਲ ਕੱਢੀ ਸੀ। ਕੀ ਅਜਿਹੇ ਸ਼ਬਦ ਬੋਲਣ ਵਾਲਾ ਮੇਅਰ ਦੁਬਾਰਾ ਕੁਰਸੀ ਤੇ ਬੈਠ ਸਕੇਗਾ? ਰੇਟ ਪੇਅਰ ਅਲਾਇੰਸ ਨੇ ਰੇਟ ਵਧਾਉਣ ਦੇ ਵਿਰੋਧ ਵਿੱਚ ਪਲੇ ਭੇਜਿਆ ਤੇ ਮੇਅਰ ਸਾਹਿਬ ਦਾ ਜਵਾਬ ਕੀ ਸੀ? ਇੱਕ ਗੰਦੀ ਗਾਲ। 1500 ਲੋਕਾਂ ਦੀ ਆਵਾਜ਼ ਨੂੰ ਗਾਲ ਦੇ ਰੂਪ ਵਿੱਚ ਚੁੱਪ ਕਰਵਾ ਦਿੱਤਾ ਗਿਆ। ਇਹ ਸਿਰਫ ਇੱਥੋਂ ਤੱਕ ਹੀ ਨਹੀਂ ਹੈ। ਯਾਦ ਹੈ ਨਾ 2023 ਦਾ ਉਹ ਭਿਆਨਕ ਹੜ੍ਹ, ਜਦੋਂ ਚਾਰ ਜ਼ਿੰਦਗੀਆਂ ਖਤਮ ਹੋ ਗਈਆਂ ਸਨ, ਹਜ਼ਾਰਾਂ ਲੋਕ ਬੇਘਰ ਹੋ ਗਏ ਸਨ? ਉਸ ਵੇਲੇ ਮੇਅਰ ਸਾਹਿਬ ਦਾ ਕਿਰਦਾਰ ਕੀ ਸੀ? ਸ਼ਹਿਰ ਰੋ ਰਿਹਾ ਸੀ ਤੇ ਦਫ਼ਤਰ ਵਿੱਚ ਪਾਰਟੀ ਚੱਲ ਰਹੀ ਸੀ। ਇੰਡੀਪੈਂਡੈਂਟ ਰਿਵਿਊ ਨੇ ਵੀ ਉਹਨਾਂ ਨੂੰ ਫੇਲ ਕਹਿ ਦਿੱਤਾ। ਲੋਕਾਂ ਨੂੰ ਮਦਦ ਦੀ ਲੋੜ ਸੀ, ਪਰ ਮੇਅਰ ਸਾਹਿਬ ਉਦੋਂ ਵੀ ਗਾਇਬ ਸਨ। ਮੀਡੀਆ ਨਾਲ ਰਵੱਈਆ, ਉਹ ਵੀ ਬੇਰੁਖੀ ਵਾਲਾ। 22 ਇੰਟਰਵਿਊ ਦੇ ਵਿੱਚੋਂ ਸਿਰਫ ਦੋ ਕੀਤੀਆਂ, ਬਾਕੀ ਸਭ ਨੂੰ ਡਰੋਂਗੋਜ਼ ਕਹਿ ਦਿੱਤਾ। ਕੌਂਸਲ ਮੈਂਬਰਾਂ ਤੇ ਵੀ ਦਬਾਅ ਬਣਾ ਕੇ ਰੱਖਿਆ। ਮੀਡੀਆ ਨੂੰ ਨਾ ਬੋਲਣ ਲਈ ਕਿਹਾ ਗਿਆ। ਕੀ ਇਹ ਇਕੱਲੇ ਚਮਕ ਸਕਣਗੇ? ਕੀ ਇਹੀ ਡੈਮੋਕ੍ਰੇਸੀ ਹੈ? ਜੀ ਹਾਂ, ਕੁਝ ਕੰਮ ਵੀ ਕੀਤੇ ਹਨ। ਬਜਟ ਘਾਟਾ ਘਟਾਇਆ, ਪੋਰਟ ਆਮਦਨ ਵਧਾਈ, ਪਰ ਸਵਾਲ ਇਹ ਹੈ ਕਿ ਕੀ ਪ੍ਰਾਪਤੀਆਂ ਰੁੱਖੇ ਰਵੱਈਏ ਨੂੰ ਢੱਕ ਸਕਣਗੀਆਂ? ਕੀ ਬੇਅਦਬੀ ਨਾਲ ਲੀਡਰਸ਼ਿਪ ਚੱਲ ਸਕਦੀ ਹੈ? ਆਕਲੈਂਡ ਨੂੰ ਲੋੜ ਹੈ ਇੱਕ ਅਜਿਹੇ ਆਗੂ ਦੀ ਜੋ ਸੰਕਟ ਵਿੱਚ ਲੋਕਾਂ ਦੇ ਨਾਲ ਖੜੇ ਹੋਵੇ, ਜੋ ਸਿਰਫ ਨੰਬਰਾਂ ਨਾਲ ਨਹੀਂ ਸਗੋਂ ਆਪਣੀ ਬੋਲਬਾਣੀ ਨਾਲ ਵੀ ਭਰੋਸਾ ਜਿੱਤੇ। ਤਾਂ ਵੋਟਰਾਂ ਲਈ ਵੱਡਾ ਸਵਾਲ ਇਹ ਹੈ ਕਿ ਕੀ ਵੇਨ ਬਰਾਊਨ ਵਰਗਾ ਮੇਅਰ ਦੁਬਾਰਾ ਕੁਰਸੀ ਤੇ ਬੈਠਣਾ ਚਾਹੀਦਾ ਹੈ, ਜਾਂ ਫਿਰ ਆਕਲੈਂਡ ਨੂੰ ਚਾਹੀਦਾ ਹੈ ਕਿ ਅਜਿਹਾ ਬਦਲਾਅ, ਇੱਕ ਅਜਿਹਾ ਆਗੂ ਜੋ ਜ਼ਿੰਮੇਵਾਰੀ, ਸ਼ਾਲੀਨਤਾ ਤੇ ਪਾਰਦਰਸ਼ਤਾ ਨਾਲ ਕੰਮ ਕਰੇ। ਆਕਲੈਂਡ ਦੀ ਮੇਅਰ ਚੋਣ ਹੁਣ ਸਿਰਫ ਇੱਕ ਹਫ਼ਤਾ ਦੂਰ ਹੈ, ਪਰ ਮੈਦਾਨ ਦੇ ਵਿੱਚ ਸਭ ਤੋਂ ਵੱਡਾ ਵਿਵਾਦ ਵੇਨ ਬਰਾਊਨ ਦਾ ਰਵੱਈਆ ਬਣਿਆ ਹੋਇਆ ਹੈ। ਜੀ ਹਾਂ, ਉਹੀ ਵੇਨ ਬਰਾਊਨ ਜਿਹਨੇ ਈਮੇਲ ਤੇ ਲੋਕਾਂ ਨੂੰ ਗਾਲ ਕੱਢੀ ਸੀ। ਕੀ ਅਜਿਹੇ ਸ਼ਬਦ ਬੋਲਣ ਵਾਲਾ ਮੇਅਰ ਦੁਬਾਰਾ ਕੁਰਸੀ ਤੇ ਬੈਠ ਸਕੇਗਾ? ਰੇਟ ਪੇਅਰ ਅਲਾਇੰਸ ਨੇ ਰੇਟ ਵਧਾਉਣ ਦੇ ਵਿਰੋਧ ਵਿੱਚ ਪਲੇ ਭੇਜਿਆ ਤੇ ਮੇਅਰ ਸਾਹਿਬ ਦਾ ਜਵਾਬ ਕੀ ਸੀ? ਇੱਕ ਗੰਦੀ ਗਾਲ। 1500 ਲੋਕਾਂ ਦੀ ਆਵਾਜ਼ ਨੂੰ ਗਾਲ ਦੇ ਰੂਪ ਵਿੱਚ ਚੁੱਪ ਕਰਵਾ ਦਿੱਤਾ ਗਿਆ। ਇਹ ਸਿਰਫ ਇੱਥੋਂ ਤੱਕ ਹੀ ਨਹੀਂ ਹੈ। ਯਾਦ ਹੈ ਨਾ 2023 ਦਾ ਉਹ ਭਿਆਨਕ ਹੜ੍ਹ, ਜਦੋਂ ਚਾਰ ਜ਼ਿੰਦਗੀਆਂ ਖਤਮ ਹੋ ਗਈਆਂ ਸਨ, ਹਜ਼ਾਰਾਂ ਲੋਕ ਬੇਘਰ ਹੋ ਗਏ ਸਨ? ਉਸ ਵੇਲੇ ਮੇਅਰ ਸਾਹਿਬ ਦਾ ਕਿਰਦਾਰ ਕੀ ਸੀ? ਸ਼ਹਿਰ ਰੋ ਰਿਹਾ ਸੀ ਤੇ ਦਫ਼ਤਰ ਵਿੱਚ ਪਾਰਟੀ ਚੱਲ ਰਹੀ ਸੀ। ਇੰਡੀਪੈਂਡੈਂਟ ਰਿਵਿਊ ਨੇ ਵੀ ਉਹਨਾਂ ਨੂੰ ਫੇਲ ਕਹਿ ਦਿੱਤਾ। ਲੋਕਾਂ ਨੂੰ ਮਦਦ ਦੀ ਲੋੜ ਸੀ, ਪਰ ਮੇਅਰ ਸਾਹਿਬ ਉਦੋਂ ਵੀ ਗਾਇਬ ਸਨ। ਮੀਡੀਆ ਨਾਲ ਰਵੱਈਆ, ਉਹ ਵੀ ਬੇਰੁਖੀ ਵਾਲਾ। 22 ਇੰਟਰਵਿਊ ਦੇ ਵਿੱਚੋਂ ਸਿਰਫ ਦੋ ਕੀਤੀਆਂ, ਬਾਕੀ ਸਭ ਨੂੰ ਡਰੋਂਗੋਜ਼ ਕਹਿ ਦਿੱਤਾ। ਕੌਂਸਲ ਮੈਂਬਰਾਂ ਤੇ ਵੀ ਦਬਾਅ ਬਣਾ ਕੇ ਰੱਖਿਆ। ਮੀਡੀਆ ਨੂੰ ਨਾ ਬੋਲਣ ਲਈ ਕਿਹਾ ਗਿਆ। ਕੀ ਇਹ ਇਕੱਲੇ ਚਮਕ ਸਕਣਗੇ? ਕੀ ਇਹੀ ਡੈਮੋਕ੍ਰੇਸੀ ਹੈ?
ਜੀ ਹਾਂ, ਕੁਝ ਕੰਮ ਵੀ ਕੀਤੇ ਹਨ, ਬਜਟ ਘਾਟਾ ਘਟਾਇਆ, ਪੋਰਟ ਆਮਦਨ ਵਧਾਈ, ਪਰ ਸਵਾਲ ਇਹ ਹੈ ਕਿ ਕੀ ਪ੍ਰਾਪਤੀਆਂ ਰੁੱਖੇ ਰਵੱਈਏ ਨੂੰ ਢੱਕ ਸਕਣਗੀਆਂ? ਕੀ ਬੇਅਦਬੀ ਨਾਲ ਲੀਡਰਸ਼ਿਪ ਚੱਲ ਸਕਦੀ ਹੈ? ਆਕਲੈਂਡ ਨੂੰ ਲੋੜ ਹੈ ਇੱਕ ਅਜਿਹੇ ਆਗੂ ਦੀ ਜੋ ਸੰਕਟ ਵਿੱਚ ਲੋਕਾਂ ਦੇ ਨਾਲ ਖੜੇ ਹੋਵੇ, ਜੋ ਸਿਰਫ ਨੰਬਰਾਂ ਨਾਲ ਨਹੀਂ ਸਗੋਂ ਆਪਣੀ ਬੋਲਬਾਣੀ ਨਾਲ ਵੀ ਭਰੋਸਾ ਜਿੱਤੇ। ਤਾਂ ਵੋਟਰਾਂ ਲਈ ਵੱਡਾ ਸਵਾਲ ਇਹ ਹੈ ਕਿ ਕੀ ਵੇਨ ਬਰਾਊਨ ਵਰਗਾ ਮੇਅਰ ਦੁਬਾਰਾ ਕੁਰਸੀ ਤੇ ਬੈਠਣਾ ਚਾਹੀਦਾ ਹੈ ਜਾਂ ਫਿਰ ਆਕਲੈਂਡ ਨੂੰ ਚਾਹੀਦਾ ਹੈ ਕਿ ਅਜਿਹਾ ਬਦਲਾਅ, ਇੱਕ ਅਜਿਹਾ ਆਗੂ ਜੋ ਜ਼ਿੰਮੇਵਾਰੀ, ਸ਼ਾਲੀਨਤਾ ਤੇ ਪਾਰਦਰਸ਼ਤਾ ਨਾਲ ਕੰਮ ਕਰੇ। ਆਕਲੈਂਡ ਦੀ ਮੇਅਰ ਚੋਣ ਹੁਣ ਸਿਰਫ ਇੱਕ ਹਫ਼ਤਾ ਦੂਰ ਹੈ, ਪਰ ਮੈਦਾਨ ਦੇ ਵਿੱਚ ਸਭ ਤੋਂ ਵੱਡਾ ਵਿਵਾਦ ਵੇਨ ਬਰਾਊਨ ਦਾ ਰਵੱਈਆ ਬਣਿਆ ਹੋਇਆ ਹੈ। ਜੀ ਹਾਂ, ਉਹੀ ਵੇਨ ਬਰਾਊਨ ਜਿਹਨੇ ਈਮੇਲ ਤੇ ਲੋਕਾਂ ਨੂੰ ਗਾਲ ਕੱਢੀ ਸੀ। ਕੀ ਅਜਿਹੇ ਸ਼ਬਦ ਬੋਲਣ ਵਾਲਾ ਮੇਅਰ ਦੁਬਾਰਾ ਕੁਰਸੀ ਤੇ ਬੈਠ ਸਕੇਗਾ? ਰੇਟ ਪੇਅਰ ਅਲਾਇੰਸ ਨੇ ਰੇਟ ਵਧਾਉਣ ਦੇ ਵਿਰੋਧ ਵਿੱਚ ਪਲੇ ਭੇਜਿਆ ਤੇ ਮੇਅਰ ਸਾਹਿਬ ਦਾ ਜਵਾਬ ਕੀ ਸੀ? ਇੱਕ ਗੰਦੀ ਗਾਲ। 1500 ਲੋਕਾਂ ਦੀ ਆਵਾਜ਼ ਨੂੰ ਗਾਲ ਦੇ ਰੂਪ ਵਿੱਚ ਚੁੱਪ ਕਰਵਾ ਦਿੱਤਾ ਗਿਆ। ਇਹ ਸਿਰਫ ਇੱਥੋਂ ਤੱਕ ਹੀ ਨਹੀਂ ਹੈ। ਯਾਦ ਹੈ ਨਾ 2023 ਦਾ ਉਹ ਭਿਆਨਕ ਹੜ੍ਹ, ਜਦੋਂ ਚਾਰ ਜ਼ਿੰਦਗੀਆਂ ਖਤਮ ਹੋ ਗਈਆਂ ਸਨ, ਹਜ਼ਾਰਾਂ ਲੋਕ ਬੇਘਰ ਹੋ ਗਏ ਸਨ? ਉਸ ਵੇਲੇ ਮੇਅਰ ਸਾਹਿਬ ਦਾ ਕਿਰਦਾਰ ਕੀ ਸੀ? ਸ਼ਹਿਰ ਰੋ ਰਿਹਾ ਸੀ ਤੇ ਦਫ਼ਤਰ ਵਿੱਚ ਪਾਰਟੀ ਚੱਲ ਰਹੀ ਸੀ। ਇੰਡੀਪੈਂਡੈਂਟ ਰਿਵਿਊ ਨੇ ਵੀ ਉਹਨਾਂ ਨੂੰ ਫੇਲ ਕਹਿ ਦਿੱਤਾ। ਲੋਕਾਂ ਨੂੰ ਮਦਦ ਦੀ ਲੋੜ ਸੀ, ਪਰ ਮੇਅਰ ਸਾਹਿਬ ਉਦੋਂ ਵੀ ਗਾਇਬ ਸਨ। ਮੀਡੀਆ ਨਾਲ ਰਵੱਈਆ, ਉਹ ਵੀ ਬੇਰੁਖੀ ਵਾਲਾ। 22 ਇੰਟਰਵਿਊ ਦੇ ਵਿੱਚੋਂ ਸਿਰਫ ਦੋ ਕੀਤੀਆਂ, ਬਾਕੀ ਸਭ ਨੂੰ ਡਰੋਂਗੋਜ਼ ਕਹਿ ਦਿੱਤਾ। ਕੌਂਸਲ ਮੈਂਬਰਾਂ ਤੇ ਵੀ ਦਬਾਅ ਬਣਾ ਕੇ ਰੱਖਿਆ। ਮੀਡੀਆ ਨੂੰ ਨਾ ਬੋਲਣ ਲਈ ਕਿਹਾ ਗਿਆ। ਕੀ ਇਹ ਇਕੱਲੇ ਚਮਕ ਸਕਣਗੇ? ਕੀ ਇਹੀ ਡੈਮੋਕ੍ਰੇਸੀ ਹੈ? ਜੀ ਹਾਂ, ਕੁਝ ਕੰਮ ਵੀ ਕੀਤੇ ਹਨ, ਬਜਟ ਘਾਟਾ ਘਟਾਇਆ, ਪੋਰਟ ਆਮਦਨ ਵਧਾਈ, ਪਰ ਸਵਾਲ ਇਹ ਹੈ ਕਿ ਕੀ ਪ੍ਰਾਪਤੀਆਂ ਰੁੱਖੇ ਰਵੱਈਏ ਨੂੰ ਢੱਕ ਸਕਣਗੀਆਂ? ਕੀ ਬੇਅਦਬੀ ਨਾਲ ਲੀਡਰਸ਼ਿਪ ਚੱਲ ਸਕਦੀ ਹੈ? ਆਕਲੈਂਡ ਨੂੰ ਲੋੜ ਹੈ ਇੱਕ ਅਜਿਹੇ ਆਗੂ ਦੀ ਜੋ ਸੰਕਟ ਵਿੱਚ ਲੋਕਾਂ ਦੇ ਨਾਲ ਖੜੇ ਹੋਵੇ, ਜੋ ਸਿਰਫ ਨੰਬਰਾਂ ਨਾਲ ਨਹੀਂ ਸਗੋਂ ਆਪਣੀ ਬੋਲਬਾਣੀ ਨਾਲ ਵੀ ਭਰੋਸਾ ਜਿੱਤੇ। ਤਾਂ ਵੋਟਰਾਂ ਲਈ ਵੱਡਾ ਸਵਾਲ ਇਹ ਹੈ ਕਿ ਕੀ ਵੇਨ ਬਰਾਊਨ ਵਰਗਾ ਮੇਅਰ ਦੁਬਾਰਾ ਕੁਰਸੀ ਤੇ ਬੈਠਣਾ ਚਾਹੀਦਾ ਹੈ ਜਾਂ ਫਿਰ ਆਕਲੈਂਡ ਨੂੰ ਚਾਹੀਦਾ ਹੈ ਕਿ ਅਜਿਹਾ ਬਦਲਾਅ, ਇੱਕ ਅਜਿਹਾ ਆਗੂ ਜੋ ਜ਼ਿੰਮੇਵਾਰੀ, ਸ਼ਾਲੀਨਤਾ ਤੇ ਪਾਰਦਰਸ਼ਤਾ ਨਾਲ ਕੰਮ ਕਰੇ। ਆਕਲੈਂਡ ਦੀ ਮੇਅਰ ਚੋਣ ਹੁਣ ਸਿਰਫ ਇੱਕ ਹਫ਼ਤਾ ਦੂਰ ਹੈ, ਪਰ ਮੈਦਾਨ ਦੇ ਵਿੱਚ ਸਭ ਤੋਂ ਵੱਡਾ ਵਿਵਾਦ ਵੇਨ ਬਰਾਊਨ ਦਾ ਰਵੱਈਆ ਬਣਿਆ ਹੋਇਆ ਹੈ। ਜੀ ਹਾਂ, ਉਹੀ ਵੇਨ ਬਰਾਊਨ ਜਿਹਨੇ ਈਮੇਲ ਤੇ ਲੋਕਾਂ ਨੂੰ ਗਾਲ ਕੱਢੀ ਸੀ। ਕੀ ਅਜਿਹੇ ਸ਼ਬਦ ਬੋਲਣ ਵਾਲਾ ਮੇਅਰ ਦੁਬਾਰਾ ਕੁਰਸੀ ਤੇ ਬੈਠ ਸਕੇਗਾ? ਰੇਟ ਪੇਅਰ ਅਲਾਇੰਸ ਨੇ ਰੇਟ ਵਧਾਉਣ ਦੇ ਵਿਰੋਧ ਵਿੱਚ ਪਲੇ ਭੇਜਿਆ ਤੇ ਮੇਅਰ ਸਾਹਿਬ ਦਾ ਜਵਾਬ ਕੀ ਸੀ? ਇੱਕ ਗੰਦੀ ਗਾਲ। 1500 ਲੋਕਾਂ ਦੀ ਆਵਾਜ਼ ਨੂੰ ਗਾਲ ਦੇ ਰੂਪ ਵਿੱਚ ਚੁੱਪ ਕਰਵਾ ਦਿੱਤਾ ਗਿਆ।
ਇਹ ਸਿਰਫ ਇੱਥੋਂ ਤੱਕ ਹੀ ਨਹੀਂ ਹੈ। ਯਾਦ ਹੈ ਨਾ 2023 ਦਾ ਉਹ ਭਿਆਨਕ ਹੜ੍ਹ, ਜਦੋਂ ਚਾਰ ਜ਼ਿੰਦਗੀਆਂ ਖਤਮ ਹੋ ਗਈਆਂ ਸਨ, ਹਜ਼ਾਰਾਂ ਲੋਕ ਬੇਘਰ ਹੋ ਗਏ ਸਨ? ਉਸ ਵੇਲੇ ਮੇਅਰ ਸਾਹਿਬ ਦਾ ਕਿਰਦਾਰ ਕੀ ਸੀ? ਸ਼ਹਿਰ ਰੋ ਰਿਹਾ ਸੀ ਤੇ ਦਫ਼ਤਰ ਵਿੱਚ ਪਾਰਟੀ ਚੱਲ ਰਹੀ ਸੀ। ਇੰਡੀਪੈਂਡੈਂਟ ਰਿਵਿਊ ਨੇ ਵੀ ਉਹਨਾਂ ਨੂੰ ਫੇਲ ਕਹਿ ਦਿੱਤਾ। ਲੋਕਾਂ ਨੂੰ ਮਦਦ ਦੀ ਲੋੜ ਸੀ, ਪਰ ਮੇਅਰ ਸਾਹਿਬ ਉਦੋਂ ਵੀ ਗਾਇਬ ਸਨ। ਮੀਡੀਆ ਨਾਲ ਰਵੱਈਆ, ਉਹ ਵੀ ਬੇਰੁਖੀ ਵਾਲਾ। 22 ਇੰਟਰਵਿਊ ਦੇ ਵਿੱਚੋਂ ਸਿਰਫ ਦੋ ਕੀਤੀਆਂ, ਬਾਕੀ ਸਭ ਨੂੰ ਡਰੋਂਗੋਜ਼ ਕਹਿ ਦਿੱਤਾ। ਕੌਂਸਲ ਮੈਂਬਰਾਂ ਤੇ ਵੀ ਦਬਾਅ ਬਣਾ ਕੇ ਰੱਖਿਆ। ਮੀਡੀਆ ਨੂੰ ਨਾ ਬੋਲਣ ਲਈ ਕਿਹਾ ਗਿਆ। ਕੀ ਇਹ ਇਕੱਲੇ ਚਮਕ ਸਕਣਗੇ? ਕੀ ਇਹੀ ਡੈਮੋਕ੍ਰੇਸੀ ਹੈ? ਜੀ ਹਾਂ, ਕੁਝ ਕੰਮ ਵੀ ਕੀਤੇ ਹਨ। ਬਜਟ ਘਾਟਾ ਘਟਾਇਆ, ਪੋਰਟ ਆਮਦਨ ਵਧਾਈ, ਪਰ ਸਵਾਲ ਇਹ ਹੈ ਕਿ ਕੀ ਪ੍ਰਾਪਤੀਆਂ ਰੁੱਖੇ ਰਵੱਈਏ ਨੂੰ ਢੱਕ ਸਕਣਗੀਆਂ? ਕੀ ਬੇਅਦਬੀ ਨਾਲ ਲੀਡਰਸ਼ਿਪ ਚੱਲ ਸਕਦੀ ਹੈ? ਆਕਲੈਂਡ ਨੂੰ ਲੋੜ ਹੈ ਇੱਕ ਅਜਿਹੇ ਆਗੂ ਦੀ ਜੋ ਸੰਕਟ ਵਿੱਚ ਲੋਕਾਂ ਦੇ ਨਾਲ ਖੜੇ ਹੋਵੇ, ਜੋ ਸਿਰਫ ਨੰਬਰਾਂ ਨਾਲ ਨਹੀਂ, ਸਗੋਂ ਆਪਣੀ ਬੋਲਬਾਣੀ ਨਾਲ ਵੀ ਭਰੋਸਾ ਜਿੱਤੇ। ਤਾਂ ਵੋਟਰਾਂ ਲਈ ਵੱਡਾ ਸਵਾਲ ਇਹ ਹੈ ਕਿ ਕੀ ਵੇਨ ਬਰਾਊਨ ਵਰਗਾ ਮੇਅਰ ਦੁਬਾਰਾ ਕੁਰਸੀ ਤੇ ਬੈਠਣਾ ਚਾਹੀਦਾ ਹੈ, ਜਾਂ ਫਿਰ ਆਕਲੈਂਡ ਨੂੰ ਚਾਹੀਦਾ ਹੈ ਇੱਕ ਅਜਿਹਾ ਬਦਲਾਅ, ਇੱਕ ਅਜਿਹਾ ਆਗੂ ਜੋ ਜ਼ਿੰਮੇਵਾਰੀ, ਸ਼ਾਲੀਨਤਾ ਤੇ ਪਾਰਦਰਸ਼ਤਾ ਨਾਲ ਕੰਮ ਕਰੇ? ਆਕਲੈਂਡ ਦੀ ਮੇਅਰ ਚੋਣ ਹੁਣ ਸਿਰਫ ਇੱਕ ਹਫ਼ਤਾ ਦੂਰ ਹੈ, ਪਰ ਮੈਦਾਨ ਦੇ ਵਿੱਚ ਸਭ ਤੋਂ ਵੱਡਾ ਵਿਵਾਦ ਵੇਨ ਬਰਾਊਨ ਦਾ ਰਵੱਈਆ ਬਣਿਆ ਹੋਇਆ ਹੈ। ਜੀ ਹਾਂ, ਉਹੀ ਵੇਨ ਬਰਾਊਨ ਜਿਹਨੇ ਈਮੇਲ ਤੇ ਲੋਕਾਂ ਨੂੰ ਗਾਲ ਕੱਢੀ ਸੀ। ਕੀ ਅਜਿਹੇ ਸ਼ਬਦ ਬੋਲਣ ਵਾਲਾ ਮੇਅਰ ਦੁਬਾਰਾ ਕੁਰਸੀ ਤੇ ਬੈਠ ਸਕੇਗਾ? ਰੇਟ ਪੇਅਰ ਅਲਾਇੰਸ ਨੇ ਰੇਟ ਵਧਾਉਣ ਦੇ ਵਿਰੋਧ ਵਿੱਚ ਪਲੇ ਭੇਜਿਆ ਤੇ ਮੇਅਰ ਸਾਹਿਬ ਦਾ ਜਵਾਬ ਕੀ ਸੀ? ਇੱਕ ਗੰਦੀ ਗਾਲ। 1500 ਲੋਕਾਂ ਦੀ ਆਵਾਜ਼ ਨੂੰ ਗਾਲ ਦੇ ਰੂਪ ਵਿੱਚ ਚੁੱਪ ਕਰਵਾ ਦਿੱਤਾ ਗਿਆ। ਇਹ ਸਿਰਫ ਇੱਥੋਂ ਤੱਕ ਹੀ ਨਹੀਂ ਹੈ। ਯਾਦ ਹੈ ਨਾ 2023 ਦਾ ਉਹ ਭਿਆਨਕ ਹੜ੍ਹ, ਜਦੋਂ ਚਾਰ ਜ਼ਿੰਦਗੀਆਂ ਖਤਮ ਹੋ ਗਈਆਂ ਸਨ, ਹਜ਼ਾਰਾਂ ਲੋਕ ਬੇਘਰ ਹੋ ਗਏ ਸਨ? ਉਸ ਵੇਲੇ ਮੇਅਰ ਸਾਹਿਬ ਦਾ ਕਿਰਦਾਰ ਕੀ ਸੀ? ਸ਼ਹਿਰ ਰੋ ਰਿਹਾ ਸੀ ਤੇ ਦਫ਼ਤਰ ਵਿੱਚ ਪਾਰਟੀ ਚੱਲ ਰਹੀ ਸੀ। ਇੰਡੀਪੈਂਡੈਂਟ ਰਿਵਿਊ ਨੇ ਵੀ ਉਹਨਾਂ ਨੂੰ ਫੇਲ ਕਹਿ ਦਿੱਤਾ। ਲੋਕਾਂ ਨੂੰ ਮਦਦ ਦੀ ਲੋੜ ਸੀ, ਪਰ ਮੇਅਰ ਸਾਹਿਬ ਉਦੋਂ ਵੀ ਗਾਇਬ ਸਨ। ਮੀਡੀਆ ਨਾਲ ਰਵੱਈਆ, ਉਹ ਵੀ ਬੇਰੁਖੀ ਵਾਲਾ। 22 ਇੰਟਰਵਿਊ ਦੇ ਵਿੱਚੋਂ ਸਿਰਫ ਦੋ ਕੀਤੀਆਂ, ਬਾਕੀ ਸਭ ਨੂੰ ਡਰੋਂਗੋਜ਼ ਕਹਿ ਦਿੱਤਾ। ਕੌਂਸਲ ਮੈਂਬਰਾਂ ਤੇ ਵੀ ਦਬਾਅ ਬਣਾ ਕੇ ਰੱਖਿਆ। ਮੀਡੀਆ ਨੂੰ ਨਾ ਬੋਲਣ ਲਈ ਕਿਹਾ ਗਿਆ। ਕੀ ਇਹ ਇਕੱਲੇ ਚਮਕ ਸਕਣਗੇ? ਕੀ ਇਹੀ ਡੈਮੋਕ੍ਰੇਸੀ ਹੈ? ਜੀ ਹਾਂ, ਕੁਝ ਕੰਮ ਵੀ ਕੀਤੇ ਹਨ। ਬਜਟ ਘਾਟਾ ਘਟਾਇਆ, ਪੋਰਟ ਆਮਦਨ ਵਧਾਈ, ਪਰ ਸਵਾਲ ਇਹ ਹੈ ਕਿ ਕੀ ਪ੍ਰਾਪਤੀਆਂ ਰੁੱਖੇ ਰਵੱਈਏ ਨੂੰ ਢੱਕ ਸਕਣਗੀਆਂ? ਕੀ ਬੇਅਦਬੀ ਨਾਲ ਲੀਡਰਸ਼ਿਪ ਚੱਲ ਸਕਦੀ ਹੈ? ਆਕਲੈਂਡ ਨੂੰ ਲੋੜ ਹੈ ਇੱਕ ਅਜਿਹੇ ਆਗੂ ਦੀ ਜੋ ਸੰਕਟ ਵਿੱਚ ਲੋਕਾਂ ਦੇ ਨਾਲ ਖੜੇ ਹੋਵੇ, ਜੋ ਸਿਰਫ ਨੰਬਰਾਂ ਨਾਲ ਨਹੀਂ, ਸਗੋਂ ਆਪਣੀ ਬੋਲਬਾਣੀ ਨਾਲ ਵੀ ਭਰੋਸਾ ਜਿੱਤੇ। ਤਾਂ ਵੋਟਰਾਂ ਲਈ ਵੱਡਾ ਸਵਾਲ ਇਹ ਹੈ ਕਿ ਕੀ ਵੇਨ ਬਰਾਊਨ ਵਰਗਾ ਮੇਅਰ ਦੁਬਾਰਾ ਕੁਰਸੀ ਤੇ ਬੈਠਣਾ ਚਾਹੀਦਾ ਹੈ, ਜਾਂ ਫਿਰ ਆਕਲੈਂਡ ਨੂੰ ਚਾਹੀਦਾ ਹੈ ਇੱਕ ਅਜਿਹਾ ਬਦਲਾਅ, ਇੱਕ ਅਜਿਹਾ ਆਗੂ ਜੋ ਜ਼ਿੰਮੇਵਾਰੀ, ਸ਼ਾਲੀਨਤਾ ਤੇ ਪਾਰਦਰਸ਼ਤਾ ਨਾਲ ਕੰਮ ਕਰੇ?
ਆਕਲੈਂਡ ਦੀ ਮੇਅਰ ਚੋਣ ਹੁਣ ਸਿਰਫ ਇੱਕ ਹਫ਼ਤਾ ਦੂਰ ਹੈ, ਪਰ ਮੈਦਾਨ ਦੇ ਵਿੱਚ ਸਭ ਤੋਂ ਵੱਡਾ ਵਿਵਾਦ ਵੇਨ ਬਰਾਉਨ ਦਾ ਰਵੱਈਆ ਬਣਿਆ ਹੋਇਆ ਹੈ। ਜੀ ਹਾਂ, ਉਹੀ ਵੇਨ ਬਰਾਉਨ ਜਿਹਨੇ ਈਮੇਲ ਤੇ ਲੋਕਾਂ ਨੂੰ ਗਾਲ ਕੱਢੀ ਸੀ। ਕੀ ਅਜਿਹੇ ਸ਼ਬਦ ਬੋਲਣ ਵਾਲਾ ਮੇਅਰ ਦੁਬਾਰਾ ਕੁਰਸੀ ਤੇ ਬੈਠ ਸਕੇਗਾ? ਰੇਟ ਪੇਅਰ ਅਲਾਇੰਸ ਨੇ ਰੇਟ ਵਧਾਉਣ ਦੇ ਵਿਰੋਧ ਵਿੱਚ ਪਲੇ ਭੇਜਿਆ ਤੇ ਮੇਅਰ ਸਾਹਿਬ ਦਾ ਜਵਾਬ ਕੀ ਸੀ? ਇੱਕ ਗੰਦੀ ਗਾਲ। 1500 ਲੋਕਾਂ ਦੀ ਆਵਾਜ਼ ਨੂੰ ਗਾਲ ਦੇ ਰੂਪ ਵਿੱਚ ਚੁੱਪ ਕਰਵਾ ਦਿੱਤਾ ਗਿਆ। ਇਹ ਸਿਰਫ ਇੱਥੋਂ ਤੱਕ ਹੀ ਨਹੀਂ ਹੈ। ਯਾਦ ਹੈ ਨਾ 2023 ਦਾ ਉਹ ਭਿਆਨਕ ਹੜ੍ਹ, ਜਦੋਂ ਚਾਰ ਜ਼ਿੰਦਗੀਆਂ ਖਤਮ ਹੋ ਗਈਆਂ ਸਨ, ਹਜ਼ਾਰਾਂ ਲੋਕ ਬੇਘਰ ਹੋ ਗਏ ਸਨ? ਉਸ ਵੇਲੇ ਮੇਅਰ ਸਾਹਿਬ ਦਾ ਕਿਰਦਾਰ ਕੀ ਸੀ? ਸ਼ਹਿਰ ਰੋ ਰਿਹਾ ਸੀ ਤੇ ਦਫ਼ਤਰ ਵਿੱਚ ਪਾਰਟੀ ਚੱਲ ਰਹੀ ਸੀ। ਇੰਡੀਪੈਂਡੈਂਟ ਰਿਵਿਊ ਨੇ ਵੀ ਉਹਨਾਂ ਨੂੰ ਫੇਲ ਕਹਿ ਦਿੱਤਾ। ਲੋਕਾਂ ਨੂੰ ਮਦਦ ਦੀ ਲੋੜ ਸੀ, ਪਰ ਮੇਅਰ ਸਾਹਿਬ ਉਦੋਂ ਵੀ ਗਾਇਬ ਸਨ। ਮੀਡੀਆ ਨਾਲ ਰਵੱਈਆ, ਉਹ ਵੀ ਬੇਰੁਖੀ ਵਾਲਾ। 22 ਇੰਟਰਵਿਊ ਦੇ ਵਿੱਚੋਂ ਸਿਰਫ ਦੋ ਕੀਤੀਆਂ, ਬਾਕੀ ਸਭ ਨੂੰ ਡਰੋਂਗੋਜ਼ ਕਹਿ ਦਿੱਤਾ। ਕੌਂਸਲ ਮੈਂਬਰਾਂ ਤੇ ਵੀ ਦਬਾਅ ਬਣਾ ਕੇ ਰੱਖਿਆ। ਮੀਡੀਆ ਨੂੰ ਨਾ ਬੋਲਣ ਲਈ ਕਿਹਾ ਗਿਆ। ਕੀ ਇਹ ਇਕੱਲੇ ਚਮਕ ਸਕਣਗੇ? ਕੀ ਇਹੀ ਡੈਮੋਕ੍ਰੇਸੀ ਹੈ? ਜੀ ਹਾਂ, ਕੁਝ ਕੰਮ ਵੀ ਕੀਤੇ ਹਨ। ਬਜਟ ਘਾਟਾ ਘਟਾਇਆ, ਪੋਰਟ ਆਮਦਨ ਵਧਾਈ, ਪਰ ਸਵਾਲ ਇਹ ਹੈ ਕਿ ਕੀ ਪ੍ਰਾਪਤੀਆਂ ਰੁੱਖੇ ਰਵੱਈਏ ਨੂੰ ਢੱਕ ਸਕਣਗੀਆਂ? ਕੀ ਬੇਅਦਬੀ ਨਾਲ ਲੀਡਰਸ਼ਿਪ ਚੱਲ ਸਕਦੀ ਹੈ? ਆਕਲੈਂਡ ਨੂੰ ਲੋੜ ਹੈ ਇੱਕ ਅਜਿਹੇ ਆਗੂ ਦੀ ਜੋ ਸੰਕਟ ਵਿੱਚ ਲੋਕਾਂ ਦੇ ਨਾਲ ਖੜੇ ਹੋਵੇ, ਜੋ ਸਿਰਫ ਨੰਬਰਾਂ ਨਾਲ ਨਹੀਂ ਸਗੋਂ ਆਪਣੀ ਬੋਲਬਾਣੀ ਨਾਲ ਵੀ ਭਰੋਸਾ ਜਿੱਤੇ। ਤਾਂ ਵੋਟਰਾਂ ਲਈ ਵੱਡਾ ਸਵਾਲ ਇਹ ਹੈ ਕਿ ਕੀ ਵੇਨ ਬਰਾਊਨ ਵਰਗਾ ਮੇਅਰ ਦੁਬਾਰਾ ਕੁਰਸੀ ਤੇ ਬੈਠਣਾ ਚਾਹੀਦਾ ਹੈ, ਜਾਂ ਫਿਰ ਆਕਲੈਂਡ ਨੂੰ ਚਾਹੀਦਾ ਹੈ ਕਿ ਅਜਿਹਾ ਬਦਲਾਅ, ਇੱਕ ਅਜਿਹਾ ਆਗੂ ਜੋ ਜ਼ਿੰਮੇਵਾਰੀ, ਸ਼ਾਲੀਨਤਾ ਤੇ ਪਾਰਦਰਸ਼ਤਾ ਨਾਲ ਕੰਮ ਕਰੇ। ਆਕਲੈਂਡ ਦੀ ਮੇਅਰ ਚੋਣ ਹੁਣ ਸਿਰਫ ਇੱਕ ਹਫ਼ਤਾ ਦੂਰ ਹੈ, ਪਰ ਮੈਦਾਨ ਦੇ ਵਿੱਚ ਸਭ ਤੋਂ ਵੱਡਾ ਵਿਵਾਦ ਵੇਨ ਬਰਾਊਨ ਦਾ ਰਵੱਈਆ ਬਣਿਆ ਹੋਇਆ ਹੈ। ਜੀ ਹਾਂ, ਉਹੀ ਵੇਨ ਬਰਾਊਨ ਜਿਹਨੇ ਈਮੇਲ ਤੇ ਲੋਕਾਂ ਨੂੰ ਗਾਲ ਕੱਢੀ ਸੀ। ਕੀ ਅਜਿਹੇ ਸ਼ਬਦ ਬੋਲਣ ਵਾਲਾ ਮੇਅਰ ਦੁਬਾਰਾ ਕੁਰਸੀ ਤੇ ਬੈਠ ਸਕੇਗਾ? ਰੇਟ ਪੇਅਰ ਅਲਾਇੰਸ ਨੇ ਰੇਟ ਵਧਾਉਣ ਦੇ ਵਿਰੋਧ ਵਿੱਚ ਪਲੇ ਭੇਜਿਆ ਤੇ ਮੇਅਰ ਸਾਹਿਬ ਦਾ ਜਵਾਬ ਕੀ ਸੀ? ਇੱਕ ਗੰਦੀ ਗਾਲ। 1500 ਲੋਕਾਂ ਦੀ ਆਵਾਜ਼ ਨੂੰ ਗਾਲ ਦੇ ਰੂਪ ਵਿੱਚ ਚੁੱਪ ਕਰਵਾ ਦਿੱਤਾ ਗਿਆ। ਇਹ ਸਿਰਫ ਇੱਥੋਂ ਤੱਕ ਹੀ ਨਹੀਂ ਹੈ। ਯਾਦ ਹੈ ਨਾ 2023 ਦਾ ਉਹ ਭਿਆਨਕ ਹੜ੍ਹ, ਜਦੋਂ ਚਾਰ ਜ਼ਿੰਦਗੀਆਂ ਖਤਮ ਹੋ ਗਈਆਂ ਸਨ, ਹਜ਼ਾਰਾਂ ਲੋਕ ਬੇਘਰ ਹੋ ਗਏ ਸਨ? ਉਸ ਵੇਲੇ ਮੇਅਰ ਸਾਹਿਬ ਦਾ ਕਿਰਦਾਰ ਕੀ ਸੀ? ਸ਼ਹਿਰ ਰੋ ਰਿਹਾ ਸੀ ਤੇ ਦਫ਼ਤਰ ਵਿੱਚ ਪਾਰਟੀ ਚੱਲ ਰਹੀ ਸੀ। ਇੰਡੀਪੈਂਡੈਂਟ ਰਿਵਿਊ ਨੇ ਵੀ ਉਹਨਾਂ ਨੂੰ ਫੇਲ ਕਹਿ ਦਿੱਤਾ। ਲੋਕਾਂ ਨੂੰ ਮਦਦ ਦੀ ਲੋੜ ਸੀ, ਪਰ ਮੇਅਰ ਸਾਹਿਬ ਉਦੋਂ ਵੀ ਗਾਇਬ ਸਨ। ਮੀਡੀਆ ਨਾਲ ਰਵੱਈਆ, ਉਹ ਵੀ ਬੇਰੁਖੀ ਵਾਲਾ। 22 ਇੰਟਰਵਿਊ ਦੇ ਵਿੱਚੋਂ ਸਿਰਫ ਦੋ ਕੀਤੀਆਂ, ਬਾਕੀ ਸਭ ਨੂੰ ਡਰੋਂਗੋਜ਼ ਕਹਿ ਦਿੱਤਾ। ਕੌਂਸਲ ਮੈਂਬਰਾਂ ਤੇ ਵੀ ਦਬਾਅ ਬਣਾ ਕੇ ਰੱਖਿਆ। ਮੀਡੀਆ ਨੂੰ ਨਾ ਬੋਲਣ ਲਈ ਕਿਹਾ ਗਿਆ। ਕੀ ਇਹ ਇਕੱਲੇ ਚਮਕ ਸਕਣਗੇ? ਕੀ ਇਹੀ ਡੈਮੋਕ੍ਰੇਸੀ ਹੈ?
ਜੀ ਹਾਂ, ਕੁਝ ਕੰਮ ਵੀ ਕੀਤੇ ਹਨ, ਬਜਟ ਘਾਟਾ ਘਟਾਇਆ, ਪੋਰਟ ਆਮਦਨ ਵਧਾਈ, ਪਰ ਸਵਾਲ ਇਹ ਹੈ ਕਿ ਕੀ ਪ੍ਰਾਪਤੀਆਂ ਰੁੱਖੇ ਰਵੱਈਏ ਨੂੰ ਢੱਕ ਸਕਣਗੀਆਂ? ਕੀ ਬੇਅਦਬੀ ਨਾਲ ਲੀਡਰਸ਼ਿਪ ਚੱਲ ਸਕਦੀ ਹੈ? ਆਕਲੈਂਡ ਨੂੰ ਲੋੜ ਹੈ ਇੱਕ ਅਜਿਹੇ ਆਗੂ ਦੀ ਜੋ ਸੰਕਟ ਵਿੱਚ ਲੋਕਾਂ ਦੇ ਨਾਲ ਖੜੇ ਹੋਵੇ, ਜੋ ਸਿਰਫ ਨੰਬਰਾਂ ਨਾਲ ਨਹੀਂ ਸਗੋਂ ਆਪਣੀ ਬੋਲਬਾਣੀ ਨਾਲ ਵੀ ਭਰੋਸਾ ਜਿੱਤੇ। ਤਾਂ ਵੋਟਰਾਂ ਲਈ ਵੱਡਾ ਸਵਾਲ ਇਹ ਹੈ ਕਿ ਕੀ ਵੇਨ ਬਰਾਊਨ ਵਰਗਾ ਮੇਅਰ ਦੁਬਾਰਾ ਕੁਰਸੀ ਤੇ ਬੈਠਣਾ ਚਾਹੀਦਾ ਹੈ ਜਾਂ ਫਿਰ ਆਕਲੈਂਡ ਨੂੰ ਚਾਹੀਦਾ ਹੈ ਕਿ ਅਜਿਹਾ ਬਦਲਾਅ, ਇੱਕ ਅਜਿਹਾ ਆਗੂ ਜੋ ਜ਼ਿੰਮੇਵਾਰੀ, ਸ਼ਾਲੀਨਤਾ ਤੇ ਪਾਰਦਰਸ਼ਤਾ ਨਾਲ ਕੰਮ ਕਰੇ। ਆਕਲੈਂਡ ਦੀ ਮੇਅਰ ਚੋਣ ਹੁਣ ਸਿਰਫ ਇੱਕ ਹਫ਼ਤਾ ਦੂਰ ਹੈ, ਪਰ ਮੈਦਾਨ ਦੇ ਵਿੱਚ ਸਭ ਤੋਂ ਵੱਡਾ ਵਿਵਾਦ ਵੇਨ ਬਰਾਊਨ ਦਾ ਰਵੱਈਆ ਬਣਿਆ ਹੋਇਆ ਹੈ। ਜੀ ਹਾਂ, ਉਹੀ ਵੇਨ ਬਰਾਊਨ ਜਿਹਨੇ ਈਮੇਲ ਤੇ ਲੋਕਾਂ ਨੂੰ ਗਾਲ ਕੱਢੀ ਸੀ। ਕੀ ਅਜਿਹੇ ਸ਼ਬਦ ਬੋਲਣ ਵਾਲਾ ਮੇਅਰ ਦੁਬਾਰਾ ਕੁਰਸੀ ਤੇ ਬੈਠ ਸਕੇਗਾ? ਰੇਟ ਪੇਅਰ ਅਲਾਇੰਸ ਨੇ ਰੇਟ ਵਧਾਉਣ ਦੇ ਵਿਰੋਧ ਵਿੱਚ ਪਲੇ ਭੇਜਿਆ ਤੇ ਮੇਅਰ ਸਾਹਿਬ ਦਾ ਜਵਾਬ ਕੀ ਸੀ? ਇੱਕ ਗੰਦੀ ਗਾਲ। 1500 ਲੋਕਾਂ ਦੀ ਆਵਾਜ਼ ਨੂੰ ਗਾਲ ਦੇ ਰੂਪ ਵਿੱਚ ਚੁੱਪ ਕਰਵਾ ਦਿੱਤਾ ਗਿਆ। ਇਹ ਸਿਰਫ ਇੱਥੋਂ ਤੱਕ ਹੀ ਨਹੀਂ ਹੈ। ਯਾਦ ਹੈ ਨਾ 2023 ਦਾ ਉਹ ਭਿਆਨਕ ਹੜ੍ਹ, ਜਦੋਂ ਚਾਰ ਜ਼ਿੰਦਗੀਆਂ ਖਤਮ ਹੋ ਗਈਆਂ ਸਨ, ਹਜ਼ਾਰਾਂ ਲੋਕ ਬੇਘਰ ਹੋ ਗਏ ਸਨ? ਉਸ ਵੇਲੇ ਮੇਅਰ ਸਾਹਿਬ ਦਾ ਕਿਰਦਾਰ ਕੀ ਸੀ? ਸ਼ਹਿਰ ਰੋ ਰਿਹਾ ਸੀ ਤੇ ਦਫ਼ਤਰ ਵਿੱਚ ਪਾਰਟੀ ਚੱਲ ਰਹੀ ਸੀ। ਇੰਡੀਪੈਂਡੈਂਟ ਰਿਵਿਊ ਨੇ ਵੀ ਉਹਨਾਂ ਨੂੰ ਫੇਲ ਕਹਿ ਦਿੱਤਾ। ਲੋਕਾਂ ਨੂੰ ਮਦਦ ਦੀ ਲੋੜ ਸੀ, ਪਰ ਮੇਅਰ ਸਾਹਿਬ ਉਦੋਂ ਵੀ ਗਾਇਬ ਸਨ। ਮੀਡੀਆ ਨਾਲ ਰਵੱਈਆ, ਉਹ ਵੀ ਬੇਰੁਖੀ ਵਾਲਾ। 22 ਇੰਟਰਵਿਊ ਦੇ ਵਿੱਚੋਂ ਸਿਰਫ ਦੋ ਕੀਤੀਆਂ, ਬਾਕੀ ਸਭ ਨੂੰ ਡਰੋਂਗੋਜ਼ ਕਹਿ ਦਿੱਤਾ। ਕੌਂਸਲ ਮੈਂਬਰਾਂ ਤੇ ਵੀ ਦਬਾਅ ਬਣਾ ਕੇ ਰੱਖਿਆ। ਮੀਡੀਆ ਨੂੰ ਨਾ ਬੋਲਣ ਲਈ ਕਿਹਾ ਗਿਆ। ਕੀ ਇਹ ਇਕੱਲੇ ਚਮਕ ਸਕਣਗੇ? ਕੀ ਇਹੀ ਡੈਮੋਕ੍ਰੇਸੀ ਹੈ? ਜੀ ਹਾਂ, ਕੁਝ ਕੰਮ ਵੀ ਕੀਤੇ ਹਨ, ਬਜਟ ਘਾਟਾ ਘਟਾਇਆ, ਪੋਰਟ ਆਮਦਨ ਵਧਾਈ, ਪਰ ਸਵਾਲ ਇਹ ਹੈ ਕਿ ਕੀ ਪ੍ਰਾਪਤੀਆਂ ਰੁੱਖੇ ਰਵੱਈਏ ਨੂੰ ਢੱਕ ਸਕਣਗੀਆਂ? ਕੀ ਬੇਅਦਬੀ ਨਾਲ ਲੀਡਰਸ਼ਿਪ ਚੱਲ ਸਕਦੀ ਹੈ? ਆਕਲੈਂਡ ਨੂੰ ਲੋੜ ਹੈ ਇੱਕ ਅਜਿਹੇ ਆਗੂ ਦੀ ਜੋ ਸੰਕਟ ਵਿੱਚ ਲੋਕਾਂ ਦੇ ਨਾਲ ਖੜੇ ਹੋਵੇ, ਜੋ ਸਿਰਫ ਨੰਬਰਾਂ ਨਾਲ ਨਹੀਂ ਸਗੋਂ ਆਪਣੀ ਬੋਲਬਾਣੀ ਨਾਲ ਵੀ ਭਰੋਸਾ ਜਿੱਤੇ। ਤਾਂ ਵੋਟਰਾਂ ਲਈ ਵੱਡਾ ਸਵਾਲ ਇਹ ਹੈ ਕਿ ਕੀ ਵੇਨ ਬਰਾਊਨ ਵਰਗਾ ਮੇਅਰ ਦੁਬਾਰਾ ਕੁਰਸੀ ਤੇ ਬੈਠਣਾ ਚਾਹੀਦਾ ਹੈ ਜਾਂ ਫਿਰ ਆਕਲੈਂਡ ਨੂੰ ਚਾਹੀਦਾ ਹੈ ਕਿ ਅਜਿਹਾ ਬਦਲਾਅ, ਇੱਕ ਅਜਿਹਾ ਆਗੂ ਜੋ ਜ਼ਿੰਮੇਵਾਰੀ, ਸ਼ਾਲੀਨਤਾ ਤੇ ਪਾਰਦਰਸ਼ਤਾ ਨਾਲ ਕੰਮ ਕਰੇ। ਆਕਲੈਂਡ ਦੀ ਮੇਅਰ ਚੋਣ ਹੁਣ ਸਿਰਫ ਇੱਕ ਹਫ਼ਤਾ ਦੂਰ ਹੈ, ਪਰ ਮੈਦਾਨ ਦੇ ਵਿੱਚ ਸਭ ਤੋਂ ਵੱਡਾ ਵਿਵਾਦ ਵੇਨ ਬਰਾਊਨ ਦਾ ਰਵੱਈਆ ਬਣਿਆ ਹੋਇਆ ਹੈ। ਜੀ ਹਾਂ, ਉਹੀ ਵੇਨ ਬਰਾਊਨ ਜਿਹਨੇ ਈਮੇਲ ਤੇ ਲੋਕਾਂ ਨੂੰ ਗਾਲ ਕੱਢੀ ਸੀ। ਕੀ ਅਜਿਹੇ ਸ਼ਬਦ ਬੋਲਣ ਵਾਲਾ ਮੇਅਰ ਦੁਬਾਰਾ ਕੁਰਸੀ ਤੇ ਬੈਠ ਸਕੇਗਾ? ਰੇਟ ਪੇਅਰ ਅਲਾਇੰਸ ਨੇ ਰੇਟ ਵਧਾਉਣ ਦੇ ਵਿਰੋਧ ਵਿੱਚ ਪਲੇ ਭੇਜਿਆ ਤੇ ਮੇਅਰ ਸਾਹਿਬ ਦਾ ਜਵਾਬ ਕੀ ਸੀ? ਇੱਕ ਗੰਦੀ ਗਾਲ। 1500 ਲੋਕਾਂ ਦੀ ਆਵਾਜ਼ ਨੂੰ ਗਾਲ ਦੇ ਰੂਪ ਵਿੱਚ ਚੁੱਪ ਕਰਵਾ ਦਿੱਤਾ ਗਿਆ।
ਇਹ ਸਿਰਫ ਇੱਥੋਂ ਤੱਕ ਹੀ ਨਹੀਂ ਹੈ। ਯਾਦ ਹੈ ਨਾ 2023 ਦਾ ਉਹ ਭਿਆਨਕ ਹੜ੍ਹ, ਜਦੋਂ ਚਾਰ ਜ਼ਿੰਦਗੀਆਂ ਖਤਮ ਹੋ ਗਈਆਂ ਸਨ, ਹਜ਼ਾਰਾਂ ਲੋਕ ਬੇਘਰ ਹੋ ਗਏ ਸਨ? ਉਸ ਵੇਲੇ ਮੇਅਰ ਸਾਹਿਬ ਦਾ ਕਿਰਦਾਰ ਕੀ ਸੀ? ਸ਼ਹਿਰ ਰੋ ਰਿਹਾ ਸੀ ਤੇ ਦਫ਼ਤਰ ਵਿੱਚ ਪਾਰਟੀ ਚੱਲ ਰਹੀ ਸੀ। ਇੰਡੀਪੈਂਡੈਂਟ ਰਿਵਿਊ ਨੇ ਵੀ ਉਹਨਾਂ ਨੂੰ ਫੇਲ ਕਹਿ ਦਿੱਤਾ। ਲੋਕਾਂ ਨੂੰ ਮਦਦ ਦੀ ਲੋੜ ਸੀ, ਪਰ ਮੇਅਰ ਸਾਹਿਬ ਉਦੋਂ ਵੀ ਗਾਇਬ ਸਨ। ਮੀਡੀਆ ਨਾਲ ਰਵੱਈਆ, ਉਹ ਵੀ ਬੇਰੁਖੀ ਵਾਲਾ। 22 ਇੰਟਰਵਿਊ ਦੇ ਵਿੱਚੋਂ ਸਿਰਫ ਦੋ ਕੀਤੀਆਂ, ਬਾਕੀ ਸਭ ਨੂੰ ਡਰੋਂਗੋਜ਼ ਕਹਿ ਦਿੱਤਾ। ਕੌਂਸਲ ਮੈਂਬਰਾਂ ਤੇ ਵੀ ਦਬਾਅ ਬਣਾ ਕੇ ਰੱਖਿਆ। ਮੀਡੀਆ ਨੂੰ ਨਾ ਬੋਲਣ ਲਈ ਕਿਹਾ ਗਿਆ। ਕੀ ਇਹ ਇਕੱਲੇ ਚਮਕ ਸਕਣਗੇ? ਕੀ ਇਹੀ ਡੈਮੋਕ੍ਰੇਸੀ ਹੈ? ਜੀ ਹਾਂ, ਕੁਝ ਕੰਮ ਵੀ ਕੀਤੇ ਹਨ। ਬਜਟ ਘਾਟਾ ਘਟਾਇਆ, ਪੋਰਟ ਆਮਦਨ ਵਧਾਈ, ਪਰ ਸਵਾਲ ਇਹ ਹੈ ਕਿ ਕੀ ਪ੍ਰਾਪਤੀਆਂ ਰੁੱਖੇ ਰਵੱਈਏ ਨੂੰ ਢੱਕ ਸਕਣਗੀਆਂ? ਕੀ ਬੇਅਦਬੀ ਨਾਲ ਲੀਡਰਸ਼ਿਪ ਚੱਲ ਸਕਦੀ ਹੈ? ਆਕਲੈਂਡ ਨੂੰ ਲੋੜ ਹੈ ਇੱਕ ਅਜਿਹੇ ਆਗੂ ਦੀ ਜੋ ਸੰਕਟ ਵਿੱਚ ਲੋਕਾਂ ਦੇ ਨਾਲ ਖੜੇ ਹੋਵੇ, ਜੋ ਸਿਰਫ ਨੰਬਰਾਂ ਨਾਲ ਨਹੀਂ, ਸਗੋਂ ਆਪਣੀ ਬੋਲਬਾਣੀ ਨਾਲ ਵੀ ਭਰੋਸਾ ਜਿੱਤੇ। ਤਾਂ ਵੋਟਰਾਂ ਲਈ ਵੱਡਾ ਸਵਾਲ ਇਹ ਹੈ ਕਿ ਕੀ ਵੇਨ ਬਰਾਊਨ ਵਰਗਾ ਮੇਅਰ ਦੁਬਾਰਾ ਕੁਰਸੀ ਤੇ ਬੈਠਣਾ ਚਾਹੀਦਾ ਹੈ, ਜਾਂ ਫਿਰ ਆਕਲੈਂਡ ਨੂੰ ਚਾਹੀਦਾ ਹੈ ਇੱਕ ਅਜਿਹਾ ਬਦਲਾਅ, ਇੱਕ ਅਜਿਹਾ ਆਗੂ ਜੋ ਜ਼ਿੰਮੇਵਾਰੀ, ਸ਼ਾਲੀਨਤਾ ਤੇ ਪਾਰਦਰਸ਼ਤਾ ਨਾਲ ਕੰਮ ਕਰੇ? ਆਕਲੈਂਡ ਦੀ ਮੇਅਰ ਚੋਣ ਹੁਣ ਸਿਰਫ ਇੱਕ ਹਫ਼ਤਾ ਦੂਰ ਹੈ, ਪਰ ਮੈਦਾਨ ਦੇ ਵਿੱਚ ਸਭ ਤੋਂ ਵੱਡਾ ਵਿਵਾਦ ਵੇਨ ਬਰਾਊਨ ਦਾ ਰਵੱਈਆ ਬਣਿਆ ਹੋਇਆ ਹੈ। ਜੀ ਹਾਂ, ਉਹੀ ਵੇਨ ਬਰਾਊਨ ਜਿਹਨੇ ਈਮੇਲ ਤੇ ਲੋਕਾਂ ਨੂੰ ਗਾਲ ਕੱਢੀ ਸੀ। ਕੀ ਅਜਿਹੇ ਸ਼ਬਦ ਬੋਲਣ ਵਾਲਾ ਮੇਅਰ ਦੁਬਾਰਾ ਕੁਰਸੀ ਤੇ ਬੈਠ ਸਕੇਗਾ? ਰੇਟ ਪੇਅਰ ਅਲਾਇੰਸ ਨੇ ਰੇਟ ਵਧਾਉਣ ਦੇ ਵਿਰੋਧ ਵਿੱਚ ਪਲੇ ਭੇਜਿਆ ਤੇ ਮੇਅਰ ਸਾਹਿਬ ਦਾ ਜਵਾਬ ਕੀ ਸੀ? ਇੱਕ ਗੰਦੀ ਗਾਲ। 1500 ਲੋਕਾਂ ਦੀ ਆਵਾਜ਼ ਨੂੰ ਗਾਲ ਦੇ ਰੂਪ ਵਿੱਚ ਚੁੱਪ ਕਰਵਾ ਦਿੱਤਾ ਗਿਆ। ਇਹ ਸਿਰਫ ਇੱਥੋਂ ਤੱਕ ਹੀ ਨਹੀਂ ਹੈ। ਯਾਦ ਹੈ ਨਾ 2023 ਦਾ ਉਹ ਭਿਆਨਕ ਹੜ੍ਹ, ਜਦੋਂ ਚਾਰ ਜ਼ਿੰਦਗੀਆਂ ਖਤਮ ਹੋ ਗਈਆਂ ਸਨ, ਹਜ਼ਾਰਾਂ ਲੋਕ ਬੇਘਰ ਹੋ ਗਏ ਸਨ? ਉਸ ਵੇਲੇ ਮੇਅਰ ਸਾਹਿਬ ਦਾ ਕਿਰਦਾਰ ਕੀ ਸੀ? ਸ਼ਹਿਰ ਰੋ ਰਿਹਾ ਸੀ ਤੇ ਦਫ਼ਤਰ ਵਿੱਚ ਪਾਰਟੀ ਚੱਲ ਰਹੀ ਸੀ। ਇੰਡੀਪੈਂਡੈਂਟ ਰਿਵਿਊ ਨੇ ਵੀ ਉਹਨਾਂ ਨੂੰ ਫੇਲ ਕਹਿ ਦਿੱਤਾ। ਲੋਕਾਂ ਨੂੰ ਮਦਦ ਦੀ ਲੋੜ ਸੀ, ਪਰ ਮੇਅਰ ਸਾਹਿਬ ਉਦੋਂ ਵੀ ਗਾਇਬ ਸਨ। ਮੀਡੀਆ ਨਾਲ ਰਵੱਈਆ, ਉਹ ਵੀ ਬੇਰੁਖੀ ਵਾਲਾ। 22 ਇੰਟਰਵਿਊ ਦੇ ਵਿੱਚੋਂ ਸਿਰਫ ਦੋ ਕੀਤੀਆਂ, ਬਾਕੀ ਸਭ ਨੂੰ ਡਰੋਂਗੋਜ਼ ਕਹਿ ਦਿੱਤਾ। ਕੌਂਸਲ ਮੈਂਬਰਾਂ ਤੇ ਵੀ ਦਬਾਅ ਬਣਾ ਕੇ ਰੱਖਿਆ। ਮੀਡੀਆ ਨੂੰ ਨਾ ਬੋਲਣ ਲਈ ਕਿਹਾ ਗਿਆ। ਕੀ ਇਹ ਇਕੱਲੇ ਚਮਕ ਸਕਣਗੇ? ਕੀ ਇਹੀ ਡੈਮੋਕ੍ਰੇਸੀ ਹੈ? ਜੀ ਹਾਂ, ਕੁਝ ਕੰਮ ਵੀ ਕੀਤੇ ਹਨ। ਬਜਟ ਘਾਟਾ ਘਟਾਇਆ, ਪੋਰਟ ਆਮਦਨ ਵਧਾਈ, ਪਰ ਸਵਾਲ ਇਹ ਹੈ ਕਿ ਕੀ ਪ੍ਰਾਪਤੀਆਂ ਰੁੱਖੇ ਰਵੱਈਏ ਨੂੰ ਢੱਕ ਸਕਣਗੀਆਂ? ਕੀ ਬੇਅਦਬੀ ਨਾਲ ਲੀਡਰਸ਼ਿਪ ਚੱਲ ਸਕਦੀ ਹੈ? ਆਕਲੈਂਡ ਨੂੰ ਲੋੜ ਹੈ ਇੱਕ ਅਜਿਹੇ ਆਗੂ ਦੀ ਜੋ ਸੰਕਟ ਵਿੱਚ ਲੋਕਾਂ ਦੇ ਨਾਲ ਖੜੇ ਹੋਵੇ, ਜੋ ਸਿਰਫ ਨੰਬਰਾਂ ਨਾਲ ਨਹੀਂ, ਸਗੋਂ ਆਪਣੀ ਬੋਲਬਾਣੀ ਨਾਲ ਵੀ ਭਰੋਸਾ ਜਿੱਤੇ। ਤਾਂ ਵੋਟਰਾਂ ਲਈ ਵੱਡਾ ਸਵਾਲ ਇਹ ਹੈ ਕਿ ਕੀ ਵੇਨ ਬਰਾਊਨ ਵਰਗਾ ਮੇਅਰ ਦੁਬਾਰਾ ਕੁਰਸੀ ਤੇ ਬੈਠਣਾ ਚਾਹੀਦਾ ਹੈ, ਜਾਂ ਫਿਰ ਆਕਲੈਂਡ ਨੂੰ ਚਾਹੀਦਾ ਹੈ ਇੱਕ ਅਜਿਹਾ ਬਦਲਾਅ, ਇੱਕ ਅਜਿਹਾ ਆਗੂ ਜੋ ਜ਼ਿੰਮੇਵਾਰੀ, ਸ਼ਾਲੀਨਤਾ ਤੇ ਪਾਰਦਰਸ਼ਤਾ ਨਾਲ ਕੰਮ ਕਰੇ।